ਤੇ ਬਈ ਅਗਰ ਤੁਹਾਡੇ ਮਤਲਬ ਸਟੀਅਰਿੰਗ ਦੇ ਉੱਤੇ ਇੱਧਰ ਏਸੀ ਚਾਹੀਦਾ, ਉਧਰ ਪਰਲੇ ਪਾਸੇ ਹੀਟਰ ਚਾਹੀਦਾ, ਉਹ ਵੀ ਹੈਗਾ। ਤੇ ਬਾਕੀ ਪੈਨਾਰੋਮਿਕ ਵੱਡਾ ਸਨਰੂਫ ਆ, ਆਟੋਮੈਟਿਕ ਕਾਰ ਹੈ ਤੇ ਸਪੋਰਟਸ ਮੋਡ ਵਗੈਰਾ ਸਾਰਾ ਕੁਝ ਹੈਗਾ ਬਈ, ਹਨਾ?
ਸਾਰਾ ਕੁਝ ਹੈਗਾ। ਹਾਂਜੀ
ਤੇ ਕਾਰ ਲਿਜਾ ਸਕਦੇ ਹਾਂਗੇ ਸਟੀਲ ਡੀਲਸ ਤੋਂ, ਹੈਵੀ ਡਿਊਟੀ ਕਾਰ ਹੈ।
ਹਾਂਜੀ।
ਪ੍ਰਾਈਸ ਸੀਗਾ ਕਾਰ ਦਾ
675।
6,75,000 ਰੁਪਈਆਂ ਦੇ ਵਿੱਚ ਆਡੀ Q3 ਮਾਡਲ 2015,
Q3, ਹਾਂਜੀ, 15। 2,65,000 ਦੀ ਕਾਰ ਦੇ ਦਾਂਗੇ, 2.5 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜੀ।
2.5 ਲੱਖ ਦਾ ਲੋਨ ਵੀ ਹੋ ਜਾਊਗਾ। ਲੈ ਵੀ 15,000 ਰੁਪਏ ਦੇ ਕੇ ਕਾਰ ਲਿਜਾ ਸਕਦੇ ਹਾਂਗੇ ਆਪਾਂ।
ਹਾਂਜੀ ਹਾਂਜੀ ਜੀ।
15,000 ਰੁਪਏ ਦੇ ਕੇ ਕਾਰ ਲੈ ਜਾਓ, ਬਾਕੀ ਸਾਰਾ ਫਾਈਨਾਂਸ ਕਰਵਾ ਦਾਂਗੇ ਤੁਹਾਡਾ।
ਕੋਈ ਖਰਚਾ ਨਹੀਂ ਹੈ, ਲੈ ਕੇ ਚਲਾਉਣੀ ਹੈ, ਪਾਸਿੰਗ ਵੀ ਹੈਗੀ ਹੈ, ਡੀਜ਼ਲ ਦੇ ਵਿੱਚ ਹੈ।
ਹੂੰ ਹੂੰ ਠੀਕ ਹੈ। ਹਾਂ ਹਾਂ ਹਾਂ
1,45,000 ਰੁਪਏ ਦੀ ਕਾਰ ਦੇ ਦਾਂਗੇ।
1,45,000 ਦੀ ਕਾਰ ਬਈ, ਠੀਕ ਹੈ।
ਹਾਂਜੀ, ਐਸੇ ਰੇਟ ਤੇ ਕਾਰ ਦੇ ਦਾਂਗੇ, ਮਾਰਕੀਟ 'ਚ ਕਿਤੇ ਨਹੀਂ ਮਿਲ ਸਕਦੀ ਵੀਰ।
ਹਾਂ,
2012 ਮਾਡਲ ਹੈ, 1,95,000 ਰੁਪਏ ਦੀ ਕਾਰ ਦੇ ਦਾਂਗੇ ਵੀਰ, 1,95,000। ਇਹ ਹੈਗੀ ਹੈ 18 ਮਾਡਲ ਵੀਰ, 1.5 ਲੱਖ ਰੁਪਏ ਦੀ ਦੇ ਦਾਂਗੇ।
ਇਹ ਵੀ ਹਾਂਜੀ ਹਾਂਜੀ
ਸਾਰੇ ਪਰਮਿਟ ਵਗੈਰਾ ਸਾਰਾ ਕੁਝ ਓਕੇ ਹੈ ਜੀ।
ਠੀਕ ਹੈ, ਠੀਕ ਹੈ।
1.5 ਲੱਖ ਰੁਪਏ ਦੀ 18 ਮਾਡਲ ਕਵਿਡ।
78 ਸੈਕਟਰ ਮੋਹਾਲੀ 'ਚ ਖੜਿਆ ਬਈ ਅੱਜ ਆਪਾਂ, ਸਵਾਗਤ ਕਰਦਾ ਤੁਹਾਡਾ ਸੈਕਿੰਡ ਪਾਰਟ ਦੇ ਵਿੱਚ ਬਈ। ਇਸ ਪਾਰਟ ਦੇ ਵਿੱਚ 7 ਸੀਟਰ ਕਾਰਾਂ ਵੀ ਹੋਣਗੀਆਂ, ਹੈਚਬੈਕ ਵੀ ਹੋਣਗੀਆਂ, ਸਡਾਨ ਵੀ ਹੋਣਗੀਆਂ, ਸਾਰੀਆਂ ਕਾਰਾਂ ਮਿਲ ਜਾਣਗੀਆਂ ਤੁਹਾਨੂੰ। ਬਜਟ ਜੋ ਤੁਹਾਡਾ ਹੈਗਾ ਉਹ ਸਾਰੇ ਦੀ ਕਾਰਾਂ ਉਰੇ ਖੜੀਆਂ ਬਈ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਦੂਜਾ ਪਾਰਟ ਆ ਵੀਰੇ ਅੱਜ ਆਪਣਾ ਨਾ, ਤੇ ਆਪਾਂ ਪਹਿਲੀ ਕਾਰ ਤੋਂ ਸਟਾਰਟ ਕਰੀਏ ਆਪਾਂ ਬਈ।
ਹਾਂਜੀ ਹਾਂਜੀ ਵੀਰ, ਹਾਂਜੀ ਜੀ।
ਇਹ ਕਾਰ
ਇਨੋਵਾ ਕ੍ਰਿਸਟਾ ਵੀਰ, ਜੀ ਆਟੋ, 2016 ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ ਵੀਰ।
ਹੂੰ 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 ਓਕੇ, ਹਾਂਜੀ,
ਵਧੀਆ ਟਾਇਰ ਲੋਏ ਲੱਗੇ ਹੋਏ, ਸਾਰਾ ਕੁਝ ਵਧੀਆ, ਸੀਟ ਕਵਰ ਵਗੈਰਾ, ਕਾਰ ਫੈਮਿਲੀ ਚੱਲੀ ਹੋਈ ਕਾਰ ਹੈ ਤੇ ਕਸਟਮਰ ਦੀ ਕਾਰ ਹੈ।
ਓਕੇ, ਹਾਂਜੀ, ਠੀਕ ਹੈ,
ਹਾਂਜੀ ਹਾਂ, ਆਰਸੀ ਓਨਰ ਦੇ ਅਕਾਊਂਟ 'ਚ ਹੀ ਪੇਮੈਂਟ ਹੈ, ਆਪਣਾ ਕਮਿਸ਼ਨ ਰਹੇਗਾ ਭਾਜੀ।
ਠੀਕ ਹੈ ਜੀ।
11,95,000 ਰੁਪਏ ਕਸਟਮਰ ਡਿਮਾਂਡ ਕਰਦੇ ਆ।
1195, ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਮੌਕੇ ਤੇ ਭਾਜੀ ਬਹਿ ਕੇ ਜਿੱਥੇ ਵੀ ਸੌਦਾ ਹੋਇਆ ਕਰ ਦਾਂਗੇ।
ਲੈ ਵੀ 1195 ਚ 16 ਮਾਡਲ ਇਨੋਵਾ ਕਾਰ ਬਈ, ਆਟੋਮੈਟਿਕ, ਠੀਕ ਹੈ।
ਹਾਂ, ਉਹ ਵੀ ਆਟੋ ਜੀ, ਜੀ ਆਟੋ 2.8। ਹਾਂਜੀ ਹਾਂਜੀ ਵੀਰੇ, ਇਸ ਤੇ ਕਸਟਮਰ ਦੀ ਪ੍ਰੋਫਾਈਲ ਤੇ ਡਿਪੈਂਡ ਕਰਦਾ ਵੀ ਕਿੰਨੀ ਉਹ ਕਿਸ਼ਤ ਪੇ ਕਰ ਸਕਦਾ।
ਇਹ ਕਾਰ ਲਿਜਾ ਸਕਦੇ ਆ ਬਾਈ, ਹਨਾ? ਅੱਛਾ, ਇਹਦੇ ਫਾਈਨਾਂਸ ਕਿੰਨਾ ਕੁ ਜਾਣਾ?
ਵੈਸੇ ਕਾਰ ਦੇ ਉੱਪਰ 10 ਲੱਖ ਰੁਪਏ ਦਾ ਲੋਨ ਹੋ ਜਾਊਗਾ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਵੀ ਉਹੀ ਗੱਲ 1.5-2 ਲੱਖ ਰੁਪਏ ਦੇ ਹੋ ਸਕਦਾ, ਬਾਕੀ ਯਾਰ ਵੱਧ ਤੋਂ ਵੱਧ ਭਰੋ ਤਾਂ ਜ਼ਿਆਦਾ ਵਧੀਆ ਬਈ, ਹਨਾ?
ਹਾਂਜੀ ਵੀਰ, 2015 ਮਾਡਲ ਹੈ, Q3 ਹੈ, ਪੈਨੋਰਾਮਿਕ ਸਨਰੂਫ ਵਾਲੀ, ਟੌਪ ਐਂਡ ਮਾਡਲ ਹੈ।
ਆ ਆ ਗਈ ਆਪਣੀ। ਹਾਂਜੀ ਹਾਂਜੀ
ਲੋਏ ਵਗੈਰਾ ਸਾਰਾ ਕੁਝ, ਸਿਸਟਮ ਵਗੈਰਾ ਸਭ ਕੁਝ ਲੱਗਿਆ ਹੈ ਵੀਰ ਕਾਰ ਦੇ ਵਿੱਚ A to Z।
ਹੂੰ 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 ਹੂੰ
6,75,000 ਦੀ ਕਾਰ ਦੇ ਦਾਂਗੇ, 5.5 ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਠੀਕ ਹੈ ਜੀ।
ਹਾਂਜੀ
ਲਓ ਜੀ ਵੀ ਚੈੱਕ ਕਰ ਲਓ ਅੰਦਰੋਂ ਕਾਰ, ਇਹ ਵੀ ਸੋਹਣੀ ਪਈ ਹੈ ਕਾਰ ਬਈ। ਇਹ ਆਪਣਾ ਡਿਊਲ ਏਸੀ ਵਾਲੀ ਕਾਰ ਹੈ ਨਾ?
ਹਾਂਜੀ ਹਾਂਜੀ ਵੀਰ,
ਤੇ ਬਈ ਅਗਰ ਤੁਹਾਡੇ ਮਤਲਬ ਸਟੀਅਰਿੰਗ ਦੇ ਉੱਤੇ ਇੱਧਰ ਏਸੀ ਚਾਹੀਦਾ, ਉਧਰ ਪਰਲੇ ਪਾਸੇ ਹੀਟਰ ਚਾਹੀਦਾ, ਉਹ ਵੀ ਹੈਗਾ। ਤੇ ਬਾਕੀ ਪੈਨਾਰੋਮਿਕ ਵੱਡਾ ਸਨਰੂਫ ਆ, ਆਟੋਮੈਟਿਕ ਕਾਰ ਹੈ ਤੇ ਸਪੋਰਟਸ ਮੋਡ ਵਗੈਰਾ ਸਾਰਾ ਕੁਝ ਹੈਗਾ ਬਈ, ਹਨਾ?
ਸਾਰਾ ਕੁਝ ਹੈਗਾ। ਹਾਂਜੀ
ਤੇ ਕਾਰ ਲਿਜਾ ਸਕਦੇ ਹਾਂਗੇ ਸਟੀਲ ਡੀਲਸ ਤੋਂ, ਹੈਵੀ ਡਿਊਟੀ ਕਾਰ ਹੈ।
ਹਾਂਜੀ।
ਪ੍ਰਾਈਸ ਸੀਗਾ ਕਾਰ ਦਾ
675।
6,75,000 ਰੁਪਈਆਂ ਦੇ ਵਿੱਚ ਆਡੀ Q3 ਮਾਡਲ 2015।
Q3, ਹਾਂਜੀ, 15।
ਚੈੱਕ ਕਰੋ ਬਾਈ, ਹਨਾ? ਕਾਰ ਸੋਹਣੀ ਹੈ।
ਵਧੀਆ ਕਾਰ ਪਈ ਆ ਬਾਈ, ਉਹਨੇ ਕੋਈ ਆਪਾਂ ਕਦੇ ਕੰਮ ਖਰਚਾ ਕੋਈ ਨਹੀਂ ਬਾਈ।
ਹਾਂਜੀ, ਨਹੀਂ ਵੀਰ, ਕੋਈ ਨਹੀਂ, ਓਕੇ ਜੀ ਬਾਈ।
ਠੀਕ ਹੈ ਜੀ,
ਇੰਜਨ, ਗੇਅਰ, ਮੇਜਰ ਦੇ ਪੇਪਰਾਂ ਦੀ ਆਪਣੀ ਪੂਰੀ ਗਾਰੰਟੀ ਹੈ ਵੀਰ ਕਾਰ।
ਠੀਕ ਹੈ। ਆਹ ਵੀਰੇ XUV।
ਇਹ ਆ ਗਈ ਵੀਰ 2013 ਮਾਡਲ, ਆਫਟਰ ਮਾਰਕੀਟ ਅਲਾਏ ਵੀਲ ਬਰਾਬਰ ਲੱਗਿਆ, ਇੱਕ ਵਾਈਟ ਕਲਰ ਹੈ ਜੀ।
ਹੂੰ ਹੂੰ ਠੀਕ ਹੈ। ਹੂੰ ਹੂੰ
4.25 ਲੱਖ ਰੁਪਏ ਦੀ ਕਾਰ ਦੇ ਦਾਂਗੇ, 3.5 ਲੱਖ ਦਾ ਕਾਰ ਦੇ ਉੱਪਰ ਲੋਨ ਕਰ ਦਾਂਗੇ।
4.25 ਦੇ ਵਿੱਚ ਬਾਈ, ਠੀਕ ਹੈ।
ਹਾਂਜੀ
ਤੇ ਆਹ ਕਾਰ ਚੈੱਕ ਕਰ ਲਓ, ਕਾਰ ਸੋਹਣੀ ਆ ਬਾਈ, ਵਧੀਆ ਕਾਰ ਪਈ ਆ। ਵੀ ਮਤਲਬ ਗੱਲ ਕਰਾਂ ਵੀ ਤੁਹਾਡੇ ਚਲਾਉਣ ਦੇ ਲਾਇਕ ਵਧੀਆ ਕਾਰ ਆ, ਜੇ ਵਧੀਆ ਧੱਕ ਪਾਉਣੀ ਆ ਤਾਂ ਆਹ ਕਾਰ ਲੈ ਜਾ ਸਕਦੇ ਆ ਬਾਈ।
ਹਾਂਜੀ
ਇਹ ਚੰਡੀਗੜ੍ਹ 'ਚ ਤਾਂ ਨਹੀਂ ਚੱਲਣੀ ਇਹ ਅਲਾਈ ਵੀਲ,
ਹਾਂਜੀ ਵੀਰ, ਥੋੜੇ ਜਿਹੇ ਬਾਹਰ ਹੈ ਪਰ ਚੰਡੀਗੜ੍ਹ ਨੰਬਰ ਹੈ, ਚੱਲਦੀ ਹੈ, ਟੱਬ ਪੇਡ ਨੰਬਰ ਲੱਗਿਆ ਹੋਇਆ ਹੈ।
ਚੰਡੀਗੜ੍ਹ ਨੰਬਰ ਨੂੰ ਨਹੀਂ ਛੇਤੀ ਕੁਛ ਕਹਿੰਦੇ ਨਾ।
ਹਾਂਜੀ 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 ਹਾਂਜੀ।
ਠੀਕ ਹੈ, ਬਾਹਰਲੇ ਨੂੰ ਸਾਡੇ ਵਰਗੇ ਨੂੰ ਘੇਰਦੇ ਨੇ, ਪੀਬੀ ਤੇਰੇ ਵਾਲਿਆਂ ਨੂੰ ਹਨਾ, ਪਤਾ ਨਹੀਂ ਸਾਡੇ ਨਾਲ ਕੀ ਹੁੰਦਾ ਕੱਢਦੇ ਨੇ ਇਹ।
ਇਹ ਆ ਗਈ ਵੀਰ 12 ਮਾਡਲ ਹੈ ਜੀ, 3,35,000 ਰੁਪਏ ਦੀ ਇੱਕੋ ਰੇਟ ਕਾਰ ਦੇ ਦਾਂਗੇ ਜੀ।
ਹੂੰ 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 ਹੂੰ
ਮਾੜਾ ਮੋਟਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ ਜੀ 12। ਹਾਂਜੀ, ਟੋਪਰ।
ਠੀਕ ਹੈ ਬਾਈ, ਲੈ ਵੀ ਚੈੱਕ ਕਰ ਲਓ ਬਾਈ ਹਨਾ।
ਹਾਂਜੀ।
ਤੇ ਆਹ ਕਾਰ ਆ ਗਈ ਇਹ।
ਅੱਗੇ ਆ ਗਈ ਵੀਰ ਕਵਿਡ ਜੀ, 2020 ਮਾਡਲ, 1 ਲੀਟਰ ਇੰਜਨ ਵਾਲੀ ਹੈ ਜੀ, ਰੈੱਡ ਕਲਰ ਹੈ, 3 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹਾਂਜੀ ਹਾਂਜੀ, ਠੀਕ ਹੈ, 3 ਲੱਖ ਰੁਪਈਆਂ ਦੀ ਬਾਈ।
ਹਾਂਜੀ।
ਆਹ
ਅੱਗੇ ਆ ਗਈ ਵੀਰ 2011 ਮਾਡਲ, ਇਟਿਓਸ ਪੈਟਰੋਲ।
ਹਾਂਜੀ, ਪੈਟਰੋਲ ਦੇ ਵਿੱਚ, ਠੀਕ ਹੈ।
ਹਾਂਜੀ ਹਾਂ, ਡਿੱਗੇ 2,10,000 ਰੁਪਏ ਦੀ ਕਾਰ ਦੇ ਦਾਂਗੇ ਵੀਰ। ਹਾਂਜੀ।
ਠੀਕ ਹੈ ਬਾਈ। ਤੇ ਆਹ ਆ ਗਈ ਵੀਰੇ ਆਪਣੀ।
ਅੱਗੇ ਆ ਗਈ ਵੀਰ 14 ਮਾਡਲ, 2,65,000 ਦੀ ਕਾਰ ਦੇ ਦਾਂਗੇ, 2.5 ਲੱਖ ਦਾ ਕਾਰ ਦੇ ਉੱਪਰ ਲੋਨ ਵੀ ਕਰਾ ਦਾਂਗੇ।
ਹਾਂਜੀ, 2.5 ਲੱਖ ਦਾ ਲੋਨ ਵੀ ਹੋ ਜਾਊਗਾ। ਲੈ ਵੀ 15,000 ਰੁਪਏ ਦੇ ਕੇ ਕਾਰ ਲਿਜਾ ਸਕਦੇ ਹੈਗੇ ਆਪਾਂ, 15,000 ਰੁਪਏ ਦੇ ਕੇ ਕਾਰ ਲੈ ਜਾਓ, ਬਾਕੀ ਸਾਰਾ ਫਾਈਨਾਂਸ ਕਰਵਾ ਦਾਂਗੇ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਤੇ ਵਧੀਆ ਕਾਰ ਬਈ। ਆਹ ਆ ਗਈ ਆਪਣੀ।
ਅੱਗੇ ਆ ਗਈ ਵੀਰ 2008 ਮਾਡਲ, 28 ਤੱਕ ਪਾਸ ਹੈ, ਫੋਰਡ ਫਿਸਟਾ ਪੈਟਰੋਲ, 1,35,000 ਰੁਪਏ ਦੀ ਕਾਰ ਦੇ ਦਾਂਗੇ ਵੀਰ।
ਹਾਂਜੀ ਹਾਂਜੀ, 1,35,000 ਦੇ ਵਿੱਚ।
ਹਾਂਜੀ ਹਾਂਜੀ
ਲੈ ਵੀ ਆਹ ਡਿੱਗੀ ਵਾਲੀ ਕਾਰ 1,35,000, ਠੀਕ ਹੈ।
ਹਾਂਜੀ ਹਾਂਜੀ।
ਇਹ
ਅੱਗੇ ਆ ਗਈ ਵੀਰ 2006 ਮਾਡਲ ਹੈ, ਹੋਂਡਾ ਸਿਟੀ, ਪੈਟਰੋਲ ਦੇ ਵਿੱਚ ਹੈ, 1,15,000 ਦੀ ਕਾਰ ਦੇ ਦਾਂਗੇ ਵੀਰ।
ਹਾਂਜੀ ਹਾਂਜੀ, 1,15,000 ਰੁਪਈਆਂ ਦੇ ਵਿੱਚ ਬਈ। ਤੇ ਆਹ
ਅੱਗੇ ਆ ਗਈ ਵੀਰ 14 ਮਾਡਲ, SX4 diesel ਦੇ ਵਿੱਚ, ਉਹੀ ਸਵਿਫਟ ਡਿਜ਼ਾਇਰ ਵਾਲਾ ਇੰਜਨ ਸੇਮ, ਵਧੀਆ ਹੈਵੀ ਹੈ, ਸਭ ਤੋਂ ਮਾਰੂਤੀ ਦੀ ਸਭ ਤੋਂ ਹੈਵੀ ਕਾਰ ਹੈ, ਡਿੱਗੀ ਵਾਲੀ ਕਾਰ ਹੈ।
ਹਾਂਜੀ ਹਾਂਜੀ, ਹੂੰ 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 ਠੀਕ ਹੈ, ਓਕੇ,
2.5 ਲੱਖ ਰੁਪਏ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ 2, 2.25 ਦਾ ਲੋਨ, 2 ਲੱਖ ਦਾ ਲੋਨ ਹੋ ਜਾਊਗਾ।
ਲੋਨ ਕਰਾ ਦਾਂਗੇ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤੇ ਆਹ ਆ ਗਈ ਆਪਣੀ। ਇਸ ਤੋਂ ਬਾਅਦ ਆ ਅਲਾਏ ਚੈੱਕ ਕਰ ਲਿਓ ਕਾਰ ਦੇ ਬਾਈ।
ਵਰਨਾ ਜੀ। ਹਾਂਜੀ ਹਾਂਜੀ।
ਇਹ ਕਿਹੜਾ ਮਾਡਲ ਹੈ?
7 ਮਾਡਲ ਹੈ, 27 ਤੱਕ ਪਾਸ ਹੈ, ਚੰਡੀਗੜ੍ਹ ਨੰਬਰ ਹੈ ਵੀਰ।
ਹੂੰ ਹੂੰ
ਕਾਰ ਦੇ ਉੱਪਰ ਕੋਈ ਖਰਚਾ ਨਹੀਂ ਹੈ, ਲੈ ਕੇ ਚਲਾਉਣੀ ਹੈ, ਪਾਸਿੰਗ ਵੀ ਹੈਗੀ ਹੈ, ਡੀਜ਼ਲ ਦੇ ਵਿੱਚ ਹੈ, 1,45,000 ਰੁਪਏ ਦੀ ਕਾਰ ਦੇ ਦਾਂਗੇ।
ਹੂੰ ਹੂੰ ਠੀਕ ਹੈ, ਹਾਂ ਹਾਂ ਹਾਂ, 1,45,000 ਦੀ ਕਾਰ ਬਾਈ, ਠੀਕ ਹੈ ਵੀਰੇ।
ਹਾਂਜੀ।
ਤੇ ਹਾਂਜੀ,
ਅੱਗੇ ਆ ਗਈਆਂ ਫਿਰ ਦੋ ਡਿਜ਼ਾਇਰਾਂ ਜੀ, ਇੱਕ 8 ਮਾਡਲ, 28 ਤੱਕ ਪਾਸ ਹੈ, ਗੋਲਡਨ ਕਲਰ ਤੇ।
ਕਲਰ ਸੋਹਣਾ ਬਾਈ ਹਨਾ।
ਹਾਂਜੀ ਹਾਂ, ਇੱਕ ਹੈਗੀ ਹੈ 11 ਮਾਡਲ, ਦੋਨੇ ਡੀਜ਼ਲ ਦੇ ਵਿੱਚ ਹੈ ਵੀਰ। ਇਹ ਦੇ ਦਾਂਗੇ ਕਾਰ 1,60,000 ਰੁਪਏ ਦੀ, ਇਹ ਕਰ ਦੇ ਦਾਂਗੇ ਆਪਾਂ 1,95,000 ਰੁਪਏ।
ਠੀਕ ਹੈ, ਹਾਂਜੀ, 1,95,000 ਰੁਪਏ ਦੀ, ਠੀਕ ਹੈ ਬਾਈ।
ਹਾਂਜੀ ਹਾਂਜੀ
ਆ ਜਾਓ ਬਾਈ, ਹਲੇ ਮੁੱਖੀਆਂ ਨਹੀਂ, ਕਾਰਾਂ ਬਹੁਤ ਨੇ।
ਹਾਂਜੀ
ਬਸ ਆਪਾਂ ਗੱਲ ਕਰੀਏ ਵੀ ਤੁਹਾਡਾ ਆਪਾਂ ਕਹਿੰਦੇ ਮਨ ਬਣਾ ਕੇ ਆਓ ਤੁਸੀਂ ਵੀ ਕਿਹੜੀ ਕਾਰ ਲੈਣੀ ਆ, ਉਹ ਕਾਰ ਉਰੇ ਤੁਹਾਨੂੰ ਮਿਲ ਜਾਣੀ ਹੈ।
ਹਾਂਜੀ, ਮਿਲ ਜੂ ਵੀਰ।
ਇਹ ਵੀਰੇ।
2013 ਮਾਡਲ ਹੈ, ਡੀਜ਼ਲ ਦੇ ਵਿੱਚ ਹੈ, 1.25 ਲੱਖ ਦਾ ਕਾਰ ਦੇ ਉੱਪਰ 1.25 ਲੱਖ, ਇੱਕ 30 35 ਦਾ ਲੋਨ, 40 ਦਾ ਲੋਨ ਵੀ ਕਰਾ ਦਾਂਗੇ।
ਹਾਂਜੀ ਹਾਂਜੀ,
13 ਮਾਡਲ ਹੈ, ਪਹਿਲੇ ਓਨਰ ਦੀ ਕਾਰ ਹੈ, 1,85,000 ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ, 1,85,000 ਰੁਪਈਆਂ ਦੀ। ਆ ਆ ਗਈ ਰੈਪੜ।
ਰੈਪਰ, ਹਾਂਜੀ, ਐਸੇ ਰੇਟ ਤੇ ਕਾਰ ਦੇ ਦਾਂਗੇ, ਮਾਰਕੀਟ 'ਚ ਕਿਤੇ ਨਹੀਂ ਮਿਲ ਸਕਦੀ ਵੀਰ।
ਹਾਂ,
2012 ਮਾਡਲ ਹੈ, 1,95,000 ਰੁਪਏ ਦੀ ਕਾਰ ਦੇ ਦਾਂਗੇ ਵੀਰ, 1,95,000।
ਲੈ ਵੀ ਬਿਲਡ ਕੁਆਲਿਟੀ ਪੂਰੀ ਹੈ ਨਾ, ਕੰਡੀਸ਼ਨ ਤੁਹਾਡੇ ਸਾਹਮਣੇ ਵਧੀਆ, ਤੇ ਬਾਕੀ ਟਰਾਈ ਲੌਂਗ ਤੁਹਾਨੂੰ ਪਤਾ ਲੱਗ ਜਾਣਾ।
ਹਾਂਜੀ ਹਾਂਜੀ
1,95,000 ਬਹੁਤ ਜਾਇਜ਼ ਰੇਟ ਆ ਬਈ।
ਹਾਂ। ਅੱਗੇ ਆ ਗਈ ਫਾਬੀਆ ਭਾਜੀ, ਸੇਮ ਹੈ ਜੀ, ਇੰਜਨ ਗੇਅਰ ਸਾਰਾ ਕੁਝ ਸੇਮ ਹੈ ਦੋਨਾਂ ਦਾ, ਤੁਹਾਡੇ ਸਾਹਮਣੇ ਫਰੰਟ ਲੁੱਕ ਵੀ ਸੇਮ ਹੈ, ਬਸ ਇਹ ਹੈਚਬੈਕ ਆ ਗਈ ਜਾਂ ਸਵਿਫਟ ਵਗੈਰਾ ਆ ਗਈਆਂ।
ਹਾਂ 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 ਹਾਂ, ਸਹੀ ਹੈ ਜੀ। ਹਾਂ ਹਾਂ,
1,75,000 ਰੁਪਏ ਦੀ ਕਾਰ ਦੇ ਦਾਂਗੇ ਵੀਰ, ਕਸਟਮਰ ਦੀ ਕਾਰ ਹੈ।
ਠੀਕ ਹੈ ਵੀਰੇ। ਲਓ ਬਈ, ਤੇ ਆਹ ਆ ਗਈ ਉਸ ਤੋਂ ਬਾਅਦ ਆਪਣੀ ਕਾਰ ਵੀਰੇ।
i10 ਜੀ, 2009 ਮਾਡਲ ਹੈ, 29 ਤੱਕ ਪਾਸ ਹੈ, 1,45,000 ਰੁਪਏ ਦੀ ਕਾਰ ਦੇ ਦਾਂਗੇ।
ਹਾਂਜੀ, ਹਾਂ ਹਾਂ, 1,45,000 ਰੁਪਈਆਂ ਦੀ ਬਈ।
ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਆਹ?
ਅੱਗੇ ਆ ਗਈਆਂ ਭਾਜੀ ਤਿੰਨ ਇਓਨ ਖੜੀਆਂ ਆਪਣੇ ਕੋਲ, 16 ਮਾਡਲ, 15 ਮਾਡਲ, 12 ਮਾਡਲ, ਦੋ PB 65 number ਹੈ ਤੇ ਇੱਕ ਤਿੰਨਾਂ ਦੇ ਉੱਪਰ ਮਾੜਾ ਮੋਟਾ ਲੱਖ ਲੱਖ ਦਾ ਲੋਨ ਵੀ, ਇਹਦੇ ਉੱਪਰ ਤਾਂ 16 ਤੇ 15 ਦਾ ਵੱਧ ਹੋ ਜਾਊਗਾ ਭਾਜੀ, 12 ਦੇ ਲੱਖ ਦਾ ਤਿੰਨਾਂ ਕਾਰਾਂ ਦੇ ਉੱਪਰ ਲੋਨ ਵੀ ਹੋ ਜਾਊਗਾ ਜੀ।
ਹਾਂਜੀ, ਠੀਕ ਹੈ। ਹਾਂਜੀ, ਠੀਕ ਹੈ, ਓਕੇ।
2016 ਮਾਡਲ ਹੈ, ਵਧੀਆ ਕਾਰ ਹੈ, ਪਿੱਛੇ ਸਕਰੀਨਾਂ ਵਗੈਰਾ ਸਾਰਾ ਕੁਝ ਲੱਗੀਆਂ ਹੋਈਆਂ, ਟਾਇਰ ਵਗੈਰਾ ਸਾਰਾ ਕੁਝ ਓਕੇ ਹੈ ਭਾਜੀ, ਕਾਰ ਦੇ ਵਿੱਚ ਵੀ ਸਕਰੀਨ ਲੱਗੀ ਹੋਈ ਹੈ।
ਹਾਂਜੀ, ਹਾਂ ਹਾਂ, ਹੂੰ ਹੂੰ ਹੂੰ, ਠੀਕ ਹੈ ਜੀ।
ਤੇ ਕਾਰ ਦੇ ਦਾਂਗੇ ਵੀਰ ਆਪਾਂ ਇੱਕੋ ਰੇਟ ਜੀ 2,45,000 ਰੁਪਏ ਦੀ
ਇਹ 245 ਆਹ ਵੀਰੇ।
ਵੀਰ। 2015 ਮਾਡਲ ਹੈ, ਚੰਡੀਗੜ੍ਹ ਨੰਬਰ ਹੈ, 2,35,000 ਦੀ ਕਾਰ ਦੇ ਦਾਂਗੇ। ਇਹਦੇ ਉੱਪਰ ਵੀ 2 ਲੱਖ ਦਾ ਲੋਨ ਕਰਾ ਦਾਂਗੇ, ਉਹਦੇ ਉੱਪਰ ਵੀ 1 ਦੋ ਦੇ ਦਾਂਗੇ।
ਹਾਂ, ਠੀਕ ਹੈ ਵੀਰੇ। ਆਹ ਲਾਸਟ।
ਅੱਗੇ ਆ ਗਈ ਵੀਰ 12 ਮਾਡਲ, ਰੈੱਡ ਕਲਰ ਹੈ ਤੇ PB 65 number ਹੈ, 1,55,000 ਦੀ ਕਾਰ ਦੇ ਦਾਂਗੇ।
ਹੂੰ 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 ਹੂੰ, ਠੀਕ ਹੈ। 155। ਅੱਛਾ, ਉਧਰ ਕਮਰਸ਼ੀਅਲ ਕਾਰ ਖੜੀ, ਉਹ ਵੀ ਵਿਕਾਊ ਆਪਣੀ ਆ, ਮਾੜਾ ਦਿਖਾ ਦਾਂ ਮੈਂ ਉਹ ਬਾਈ।
ਹਾਂਜੀ ਹਾਂਜੀ, ਦੋ ਕਾਰਾਂ ਖੜੀਆਂ ਵੀਰ। ਹਾਂਜੀ ਵੀਰ,
ਮੈਨੂੰ ਵੈਸੇ ਹੀ ਦੇਖੀ ਦੂਰੋਂ ਨਾ, ਕਿਉਂਕਿ ਬਈ ਯਾਰ ਇਹ ਕਾਰ ਆ ਨਾ ਇੱਕ ਅੱਧੀ ਬਾਈ ਲਵੇ ਹੁੰਦੀ ਹੈ, ਪਰ ਵੀ ਉਰੇ ਜਿਹੜੇ ਮੋਹਾਲੀ ਚ ਬਾਈ ਆਉਂਦੇ ਨੇ ਯਾਰ, ਵੀ ਕੋਈ ਕੰਮ ਕਾਰ ਕਰੀਏ ਤਾਂ ਉਹ ਕਰ ਸਕਦੇ ਆ ਬਾਈ ਇਹ ਕੰਮ ਨਾ।
ਹਾਂਜੀ ਹਾਂਜੀ ਹਾਂ, ਹਾਂਜੀ ਵੀਰ, ਹਾਂਜੀ
ਦੋ ਕਾਰਾਂ ਖੜੀਆਂ ਅੱਜ ਆਪਣੇ ਲਵੇ ਕਮਰਸ਼ੀਅਲ ਦੀਆਂ ਬਾਈ, ਇੱਕ ਤਾਂ ਕਵਿਡ ਤੇ ਇੱਕ ਹੈਗੀ ਬੀਟ ਇਹ ਵੀਰੇ।
ਹਾਂਜੀ। ਬੀਟ ਹਾਂਜੀ, ਇਹ ਹੈਗੀ 18 ਮਾਡਲ ਵੀਰ, 1.5 ਲੱਖ ਰੁਪਏ ਦੀ ਦੇ ਦਾਂਗੇ, ਸਾਰੇ ਪਰਮਿਟ ਵਗੈਰਾ ਸਾਰਾ ਕੁਝ ਓਕੇ ਹੈ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਓਕੇ।
1.5 ਲੱਖ ਰੁਪਏ ਦੀ 18 ਮਾਡਲ ਕਵਿਡ, ਚਾਹੇ ਲੈ ਕੇ ਇਹਨੂੰ ਅਗਲਾ ਪਰਸਨਲ ਨੰਬਰ ਕਰਾ ਲਿਆ, ਉਹ 'ਚ ਵੀ ਬੈਨੀਫਿਟ ਹੈ ਜੀ ਬਾਈ ਨੂੰ।
ਆਹ ਹੂੰ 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 ਹੂੰ
ਉਸ ਤੋਂ ਬਾਅਦ ਆ ਗਈ ਜੀ ਇਹ ਵੀ 17 ਰਜਿਸਟਰ 18 ਮਾਡਲ ਹੈ ਜੀ, ਇਹ ਡੀਜ਼ਲ ਦੇ ਵਿੱਚ ਹੈ ਜੀ, ਇਹਦੇ ਵੀ ਸਾਰੇ ਪੇਪਰ ਓਕੇ ਮਿਲਣਗੇ, 1,95,000 ਰੁਪਏ ਦੀ ਕਾਰ ਦੇ।
ਹੂੰ ਹੂੰ, ਓਕੇ। 1,95,000 ਰੁਪਏ। ਠੀਕ ਹੈ ਬਾਈ, ਇਹ ਸੀਗੀ ਅੱਜ ਦੀਆਂ ਕਾਰਾਂ। ਕਿਸੇ ਨੇ ਕੋਈ ਕਾਰ ਲੈਣੀ ਹੋਵੇ ਤਾਂ ਵਿਜ਼ਿਟ ਕਰ ਲਿਓ ਤੁਸੀਂ, ਚੰਗੀਆਂ ਕਾਰਾਂ ਨੇ, ਵਧੀਆ ਕਾਰਾਂ, ਇੰਜਨ ਗੇਅਰ ਵਾਲੀਆਂ। ਕਾਲ ਕਰਿਓ। ਸਤਿ ਸ਼੍ਰੀ ਅਕਾਲ।